ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਹੈ ਗੁਰਦਾਸਪੁਰ ਦੇ ਕਾਦੀਆਂ ਤੋਂ ਸਾਹਮਣੇ ਆਈ ਹੈ, ਜਿੱਥੇ ਚੋਰਾਂ ਵੱਲੋਂ ਇੱਕ ਘਰ ਦੇ ਉੱਤੇ ਧਾਵਾ ਬੋਲਿਆ ਗਿਆ। ਜੀ ਹਾਂ, ਦੋ ਚੋਰ ਜਿਹੜੇ ਨੇ ਗਲੀ ਦੇ ਵਿੱਚ ਆਉਂਦੇ ਦਿਖਾਈ ਦਿੰਦੇ ਨੇ। ਉਹਦੀ ਸੀਸੀਟੀਵੀ ਵੀ ਜਿਹੜੀ ਆ ਉਹ ਸਾਹਮਣੇ ਆਈ ਹੈ ਕਿ ਚੋਰ ਇੱਕ ਚੋਰ ਜਿਹੜਾ ਆ ਉਹ ਗਲੀ ਦੇ ਵਿੱਚ ਆ, ਇਹ ਉਹ ਦੇਖ ਰਿਹਾ ਹੈ ਕਿ ਕੋਈ ਆ ਤਾਂ ਨਹੀਂ ਰਿਹਾ, ਤਾਂ ਦੂਜਾ ਚੋਰ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੁੰਦਾ ਹੈ। ਤਾਂ ਦੱਸ ਦਈਏ ਕਿ ਚੋਰਾਂ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਅੱਠ ਤੋਲੇ ਸੋਨਾ ਤੇ ਪੰਜਾਹ ਹਜ਼ਾਰ ਰੁਪਇਆ ਕੈਸ਼ ਜਿਹੜਾ ਉੱਥੋਂ ਲੈ ਕੇ ਫਰਾਰ ਹੋ ਗਏ ਨੇ। ਤਾਂ ਫਿਲਹਾਲ ਤਾਂ ਪਰਿਵਾਰਕ ਮੈਂਬਰਾਂ ਦਾ ਬੁਰਾ ਹਾਲ ਹੈ, ਕਿਉਂਕਿ ਏਡੀ ਵੱਡੀ ਚੋਰੀ ਆਪਣੇ ਆਪ ਦੇ ਵਿੱਚ ਇੱਕ ਅ, ਬਹੁਤ ਜ਼ਿਆਦਾ ਝਟਕਾ ਅ, ਦਿੰਦੀ ਹੈ। ਤਾਂ ਦੱਸ ਦਈਏ ਕਿ police ਵੱਲੋਂ ਅ, ਮਾਮਲਾ ਦਰਜ ਕਰਕੇ ਔਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਬਹੁਤ ਜਲਦ ਅ, ਜਿਹੜੇ ਚੋਰ ਨੇ police ਦੀ ਗ੍ਰਿਫਤ ਦੇ ਵਿੱਚ ਹੋਣਗੇ।
ਧਿਆਨ ਨਗਰ ਤੇ। ਹਾਂਜੀ, ਤੇ ਅਸੀਂ ਘਰੋਂ ਬਾਹਰ ਗਏ ਦੇ ਸੀ ਤੇ ਵ- ਜਦੋਂ ਆਣ ਕੇ ਵੇਖਿਆ ਤੇ ਸਾਡੇ ਸਾਰਾ ਸਮਾਨ ਚੁੱਕ ਕੇ ਲੈ ਗਏ ਜੀ। ਹਾਂਜੀ, ਤਾਂ ਸ਼ਾਮ ਨੂੰ ਆਣ ਕੇ ਪਤਾ ਲੱਗਿਆ ਜੀ, ਬੂਹਾ ਜਦੋਂ ਖੋਲ੍ਹਿਆ ਸੀ ਬਾਹਰ ਗੇਟ ਤੇ ਕੰਧ ਥਾਈਂ ਟੱਪ ਕੇ ਉੱਪਰੋਂ ਹੀ ਆਏ ਪਰਲੀ ਬਰਾੜ ਥਾਂ ਜੀ ਇੱਧਰ ਦੀ। ਸੱਤ ਅੱਠ ਲੱਖ ਦਾ ਹੈ ਜੀ। ਤੇ ਫੋਟੋ ਜਿਹੀ ਹੈਗੀ ਸਾਹਮਣੇ ਜੋ ਪਰਲੇ ਸਾਈਡ ਤੇ ਆਪਣੇ ਘਰ ਦੀ ਹੈਗੀ, ਸਾਹਮਣੇ ਫੋਟੋ ਆਈ ਹੈ ਨਾਲ ਜੀ, ਉੱਥੇ ਫੋਟੋ ਆ ਰਹੀ ਹੈ। ਹਾਂਜੀ, police ਨੂੰ ਸੂਚਨਾ ਦੇ ਦਿੱਤੀ ਹੈ ਜੀ। ਹਾਂਜੀ, ਉਹ ਕਹਿੰਦੇ ਪਰਚਾ ਕਰ ਰਹੇ ਆ ਤੁਹਾਡਾ ਜੀ, ਕਾਰਵਾਈ ਕਰਨ ਦੇ ਅਸੀਂ। ਹਾਂਜੀ, ਅਸੀਂ ਕਹਿੰਦੇ ਸਾਨੂੰ ਤਾਂ ਸਮਾਨ ਸਾਡਾ ਮਿਲਣੇ ਦੇ ਵਾਪਸ ਜੀ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮੈਂ ਕਾਦੀਆਂ ਦਾ ਰਹਿਣ ਵਾਲਾ ਤੇ ਮੇਰੇ ਘਰ ਦੀ ਚੋਰੀ ਹੋ ਗਈ ਹੈ। ਘਰੇ ਸਮਾਨ ਸਮੂਨ ਗਹਿਣਾ ਲੈ ਗਏ ਆ, ਪੈਸੇ ਲੈ ਗਏ ਆ। ਉਹ ਇੱਧਰੋਂ ਪਿੱਛੇ ਪਲਾਟ ਆ, ਉੱਥੋਂ ਨਿਕਲ ਕੇ ਆਏ ਆ। narender ਭਾਟੀਆ ਜੀ ਗਲੀ ਹੈ, ਕੁਛ ਭਾਟੀਆ ਜੀ ਦੀ, ਉੱਥੋਂ ਗਲੀ ਟੱਪ ਕੇ, ਪਲਾਟ ਚੋਂ ਟੱਪ ਕੇ ਫਿਰ ਇੱਧਰ ਅੰਦਰ ਆਏ ਆ। ਇੱਥੋਂ ਫਿਰ ਅੰਦਰ ਆਣ ਕੇ ਉਹਨਾਂ ਨੇ ਬੂਹੇ ਦਾ ਲੋਕਸ ਤੋੜਿਆ ਤੇ ਬਾਅਦ ਚੋਂ ਅੰਦਰ ਜਦੋਂ ਅਸੀਂ ਆਏ ਸ਼ਾਮੀ ਵਾਪਸ, ਉਦੋਂ ਆਣ ਕੇ ਵੇਖਿਆ ਲੋਕਸ ਵਗੈਰਾ ਟੁੱਟੇ ਆ, ਨੁਕਸਾਨ ਵਗੈਰਾ ਸਾਰਾ ਹੋਇਆ, ਫੋਲਾ ਫਲਾਈ ਹੋਈ ਆ। ਹਾਂਜੀ, ਨੁਕਸਾਨ ਸੱਤ ਅੱਠ ਲੱਖ ਰੁਪਏ ਦਾ ਹੋਇਆ ਜੀ ਕਰੀਬ। ਮੰਗ ਇਹੀ ਹੈ ਕਿ police ਨੂੰ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਇਹ ਬੰਦੇ ਫੜੇ ਜਾਣ, ਤੁਹਾਡਾ ਸਮਾਨ ਸਾਨੂੰ ਲੁਟਾਇਆ ਜਾਏ ਵਾਪਸ ਤੇ ਗੈਰ ਹੋਰ ਵੀ ਇਹ ਬੰਦਿਆਂ ਨੂੰ ਜਲਦੀ ਤੋਂ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News channel ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ Comment ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.